ਬਟਾਲਾ ਪੁਲਿਸ ਦੀ ਇੱਕ ਵੱਡੀ ਕਾਮਯਾਬੀ। ਬਟਾਲਾ ਪੁਲਿਸ ਨੇ ਇੱਕ ਮਹੀਨੇ ਦੇ ਵਿੱਚ ਗੁੰਮ ਹੋਏ ਬਾਈ ਲੱਖ ਰੁਪਏ ਦੇ ਕਰੀਬ ਦੇ ਮੋਬਾਈਲ ਫੋਨ ਲੋਕਾਂ ਨੂੰ ਉਹਨਾਂ ਦੇ ਵਾਪਸ ਕੀਤੇ ਨੇ। ਵੱਡੀ ਖਬਰ ਹੈ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰ। ਦੱਸ ਦਿੰਦੇ ਹਾਂ ਕਿ ਐਸਐਸਪੀ ਬਟਾਲਾ ਵੱਲੋਂ ਅੱਜ ਇੱਕ ਸੈਮੀਨਾਰ ਕਰਾਇਆ ਗਿਆ। ਉਸ ਦੇ ਵਿੱਚ ਜਿਨ੍ਹਾਂ ਲੋਕਾਂ ਦੇ ਫੋਨ ਗੁੰਮ ਗਏ ਸੀ, ਜਿਨ੍ਹਾਂ ਨੇ ਆਪਣੀ ਰਿਪੋਰਟ ਪੁਲਿਸ ਦੇ ਵਿੱਚ ਸਾਂਝ ਕੇਂਦਰ ਦੇ ਵਿੱਚ ਦਰਜ ਕਰਵਾਈ ਸੀ, ਉਹਨਾਂ ਦੇ ਮੋਬਾਈਲ ਪੁਲਿਸ ਨੇ ਇੱਕ ਮਹੀਨੇ ਵਿੱਚ ਟਰੇਸ ਕਰਕੇ ਉਹਨਾਂ ਨੂੰ ਅੱਜ ਵਾਪਸ ਕੀਤੇ ਨੇ। ਦੱਸਿਆ ਜਾ ਰਿਹਾ ਕਿ ਇਹਨਾਂ ਮੋਬਾਈਲਾਂ ਦੀ ਕੀਮਤ ਬਾਈ ਲੱਖ ਰੁਪਏ ਤੇ ਇੱਕ ਸੌ ਤੀਹ ਮੋਬਾਈਲ ਦੇ ਕਰੀਬ ਜਿਹੜੇ ਲੋਕਾਂ ਦੇ ਗੁੰਮ ਹੋਏ ਸੀ। ਇਹ ਵੱਡਾ ਉਪਰਾਲਾ ਹੈ। ਦੱਸਿਆ ਜਾ ਰਿਹਾ ਕਿ ਬਟਾਲਾ ਪੁਲਿਸ ਵੱਲੋਂ ਇੱਕ ਸਲੋਗਨ ਵੀ ਸ਼ੁਰੂ ਕੀਤਾ ਹੋਇਆ, ਤੁਹਾਡਾ ਗੁੰਮ ਹੋਇਆ ਮੋਬਾਈਲ ਹੁਣ ਵਾਪਸ ਤੁਹਾਡੇ ਹੱਥ ਵਿੱਚ। ਇਸ ਤਰੀਕੇ ਦਾ ਜਿਹੜਾ ਪੋਸਟਰ ਲਗਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਕਿ ਤੁਸੀਂ ਪੁਲਿਸ ਦਾ ਸਾਥ ਦਿਓ, ਅਸੀਂ ਤੁਹਾਡੇ ਨਾਲ ਆ, ਤੇ ਕਿਉਂਕਿ ਹਰ ਤਰੀਕੇ ਦੀ ਕੋਈ ਗੁੰਮ ਹੋਈ ਚੀਜ਼ ਪੁਲਿਸ ਲੱਭਣ ਦੇ ਵੀ ਤੁਹਾਡਾ ਸਾਥ ਦੇਗੀ। ਤਾਂ ਇਸ ਤਰੀਕੇ ਨਾਲ ਤੁਸੀਂ ਦੇਖੋ ਕਿ ਇਹ ਵੱਡੀ ਅ, ਕਾਮਯਾਬੀ ਹੈ ਪੁਲਿਸ ਦੀ, ਜਿਹੜੀ ਇੱਕ ਮਹੀਨੇ ਦੇ ਵਿੱਚ ਲੋਕਾਂ ਦੇ ਗੁੰਮ ਹੋਏ ਫੋਨ ਉਹਨਾਂ ਨੂੰ ਵਾਪਸ ਕੀਤੇ ਨੇ। ਨਹੀਂ ਤਾਂ ਕਈ ਵਾਰ ਲੋਕ ਜਦੋਂ ਫੋਨ ਗੁੰਮ ਜਾਂਦਾ ਤਾਂ ਉਸ ਤੋਂ ਬਾਅਦ ਬੰਦੇ ਨੂੰ ਇਹ ਹੁੰਦਾ ਕਿ ਹੁਣ ਸਾਡਾ ਫੋਨ ਵਾਪਸ ਨਹੀਂ ਮਿਲਣਾ। ਪਰ ਤੁਸੀਂ ਦੇਖੋ ਕਿ ਇਹ ਬਹੁਤ ਵੱਡਾ ਉਪਰਾਲਾ ਬਟਾਲਾ ਪੁਲਿਸ ਦਾ ਹੈ। ਤੁਸੀਂ ਦੇਖੋ, ਬਟਾਲਾ ਦੇ ਐਸਐਸਪੀ ਲੋਕਾਂ ਨੂੰ ਜਿਹੜੇ ਗੁੰਮ ਹੋਏ ਫੋਨ ਨੇ ਉਹ ਵਾਪਸ ਕਰ ਰਹੇ ਨੇ। ਇੱਕ ਆਰਮੀ ਦਾ ਜਵਾਨ ਵੀ ਹੈ, ਉਹਨਾਂ ਦਾ ਵੀ ਫੋਨ ਗੁੰਮ ਗਿਆ ਸੀ, ਉਹ ਵੀ ਦੇਖੋ ਤੁਸੀਂ ਕਿ ਐਸਐਸਪੀ ਬਟਾਲਾ ਉਹਨਾਂ ਨੂੰ ਵਾਪਸ ਕਰ ਰਹੇ ਨੇ। ਲੋਕਾਂ ਦੇ ਚਿਹਰਿਆਂ ਤੇ ਮੁਸਕਾਨ ਆ ਗਈ ਜਦੋਂ ਉਹਨਾਂ ਦੇ ਗੁੰਮ ਹੋਏ ਫੋਨ ਮੁੜ ਤੋਂ ਮਿਲੇ ਨੇ। ਤੁਸੀਂ ਦੇਖੋ ਕਿ ਇਹ ਬਹੁਤ ਵੱਡਾ ਉਪਰਾਲੇ ਦੇ ਨਾਲ ਅੱਜ ਬਟਾਲਾ ਪੁਲਿਸ ਵਾਹ ਵਾਹ ਖੱਟ ਰਹੀ ਹੈ। ਤੇ ਐਸਐਸਪੀ ਬਟਾਲਾ ਵੱਲੋਂ ਦੱਸਿਆ ਵੀ ਗਿਆ ਕਿ ਅਗਰ ਤੁਹਾਡਾ ਫੋਨ ਭਵਿੱਖ ਦੇ ਵਿੱਚ ਕਦੇ ਗਿਰਦਾ ਵੀ ਹੈ, ਗੁੰਮ ਹੁੰਦਾ ਹੈ, ਤਾਂ ਉਸ ਦੀ ਰਿਪੋਰਟ ਜ਼ਰੂਰ ਦਰਜ ਕਰਾਇਆ ਕਰੋ, ਜਿਹਦੇ ਨਾਲ ਕਿ ਅਸੀਂ ਉਸ ਨੂੰ ਟਰੇਸ ਕਰ ਸਕੀਏ, ਜਲਦੀ ਹੀ ਤੁਹਾਨੂੰ ਵਾਪਸ ਕਰ ਸਕੀਏ। ਤੁਸੀਂ ਦੇਖੋ ਕਿ ਅਲੱਗ-ਅਲੱਗ ਤਰ੍ਹਾਂ ਦੇ ਲੋਕ ਆਏ ਨੇ ਆਪਣੇ ਫੋਨ ਲੈਣ ਵਾਸਤੇ, ਤਾਂ ਆਪਣੇ ਬਿੱਲ ਡੱਬਾ ਨਾਲ ਲੈ ਕੇ ਆਏ ਸੀ ਕਿ ਉਹਨਾਂ ਦਾ ਫੋਨ ਇਸ ਇਸ ਕੰਪਨੀ ਦਾ ਫੋਨ ਸੀ, ਇਸ ਤਰੀਕੇ ਨਾਲ ਗੁੰਮਿਆ ਸੀ। ਸਾਰਾ ਕੁਝ ਦੱਸਣਾ ਪੈਂਦਾ, ਤਾਂ ਉਸ ਤੋਂ ਬਾਅਦ ਜਾ ਕੇ ਇਹ ਮੋਬਾਈਲ ਫੋਨ ਮਿਲੇ ਨੇ। ਇੱਕ ਸੌ ਤੀਹ ਦੇ ਕਰੀਬ ਮੋਬਾਈਲ ਨੇ ਜਿਨ੍ਹਾਂ ਦੀ ਕੀਮਤ ਬਾਈ ਲੱਖ ਰੁਪਏ ਦੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਕਿਉਂਕਿ ਇਸ ਤਰੀਕੇ ਨਾਲ ਪੁਲਿਸ ਦੇ ਚੰਗੇ ਕੰਮ ਵੀ ਬਹੁਤ ਸ਼ਲਾਘਾਯੋਗ ਨੇ, ਜਿਹੜੇ ਲਗਾਤਾਰ ਪੁਲਿਸ ਲੋਕਾਂ ਦੇ ਵਿੱਚ ਆਪਣੀ ਇਮੇਜ ਬਣਾ ਕੇ ਰੱਖੀ ਹੋਈ ਹੈ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਐਸਐਸਪੀ ਬਟਾਲਾ ਵੱਲੋਂ ਇਹ ਵੱਡਾ ਉਪਰਾਲਾ, ਸੈਮੀਨਾਰ ਕਰਾ ਕੇ ਇੱਕ ਉਹਦੇ ਵਿੱਚ ਤੁਸੀਂ ਵੱਡੇ ਇਕੱਠ ਨੂੰ ਤੁਸੀਂ ਦੇਖੋ, ਇੱਕ ਸੌ ਤੀਹ ਬੰਦਾ ਆਇਆ ਹੋਏਗਾ ਜਿਨ੍ਹਾਂ ਦੇ ਮੋਬਾਈਲ ਗੁੰਮ ਹੋਏ ਹੋਣਗੇ, ਤਾਂ ਇੱਕ ਸੌ ਤੀਹ ਬੰਦੇ ਨੂੰ ਬਾਈ ਲੱਖ ਰੁਪਏ ਦੇ ਮੋਬਾਈਲ ਵਾਪਸ ਕਰਕੇ ਪੁਲਿਸ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਅਗਰ ਤੁਹਾਡਾ ਭਵਿੱਖ ਦੇ ਵਿੱਚ ਕਦੇ ਫੋਨ ਗੁੰਮਦਾ ਤਾਂ ਉਹਦੀ ਰਿਪੋਰਟ ਜ਼ਰੂਰ ਦਰਜ ਕਰੋ। ਨਹੀਂ ਤਾਂ ਕਈ ਲੋਕ ਇਹ ਸੋਚਦੇ ਨੇ ਕਿ ਚਲੋ ਗਿਰ ਗਿਆ, ਪੰਜ ਦਸ ਹਜ਼ਾਰ ਦਾ ਫੋਨ ਹੈ, ਕੋਈ ਗੱਲ ਨਹੀਂ। ਪਰ ਕਿਤੇ ਨਾ ਕਿਤੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਅਸੀਂ ਜ਼ਰੂਰ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨੂੰ ਟਰੇਸ ਕਰਕੇ ਤੁਹਾਨੂੰ ਵਾਪਸ ਕਰ ਦੇਵਾਂ। ਤੁਸੀਂ
ਆਪਣਾ ਨਾਮ ਇੰਦਰਜੀਤ ਸਿੰਘ ਹੈ ਸਰ। ਅਸੀਂ ਅੱਜ ਸਿਵਲ ਲਾਈਨ ਆਏ ਆ ਤੇ ਫੋਨ ਮੇਰਾ ਗਵਾਚ ਗਿਆ ਦਾ ਸੀ। ਉੱਥੇ ਆਪਾਂ ਸਾਈਬਰ ਕ੍ਰਾਈਮ ਚ ਲਿਖਾਈ ਬਟਾਲੇ ਤੇ ਸਾਡਾ I M ਨੰਬਰ ਲਿਖਾ ਕੇ ਨਾ ਤੇ ਨੰਬਰ ਆਪਾਂ ਲਿਖਾਇਆ ਸੀ। ਉਹਨਾਂ ਨੇ ਚੌਵੀ ਘੰਟੇ ਦੇ ਅੰਦਰ ਅੰਦਰ ਫੋਨ ਲੱਭ ਲਿਆ ਟਰੇਸ ਕਰਕੇ, ਤੇ ਅੱਜ ਇੱਥੇ ਮਿਲਿਆ ਸਾਨੂੰ ਸਿਵਲ ਲਾਈਨ 'ਚ।
ਜਦੋਂ ਗਵਾਚਾ ਸੀ ਤੇ ਕਿਹੜੀਆਂ ਕਿਹੜੀ ਮੁਸ਼ਕਲਾਂ ਝੱਲਣੀਆਂ ਪਈਆਂ?
ਸਰ, ਬੜੀ ਮੁਸ਼ਕਲ ਝੱਲੀ ਹੈ। ਗਵਾਚ ਗਿਆ ਤੇ ਬੰਦੇ ਨੂੰ ਹੁੰਦਾ ਕਿ ਫੋਨ ਗਵਾਚ ਗਿਆ ਇਹ ਤਾਂ ਉਹਨੇ ਇਕੱਲੇ ਪੇਮੈਂਟ ਤਾਰੀ ਦੀ ਸੀ ਤੇ ਉਹ ਮੌਕੇ 'ਤੇ ਕਹਿੰਦਾ ਸਾਨੂੰ ਪੇਮੈਂਟ ਸਾਰੀ ਦਿਓ।
ਹਰਜੀਤ ਕੌਰ ਪ੍ਰੈਗਨੈਂਟ, ਦਾਤਾ ਚੌਵੀ, ਚੌਵੀ ਪੱਚੀ ਜਸਪ੍ਰੀਤ ਕੌਰ, ਪੱਚੀ ਨੰਬਰ ਤੱਕ ਆ ਜਾਓ ਜੀ ਸਾਰੇ।
ਉਹ ਮੌਕੇ 'ਤੇ ਇਕੱਠੀ ਕੁੱਠੀ ਕਰਕੇ ਪੇਮੈਂਟ ਅਸੀਂ ਦਿੱਤੀ ਤੇ ਉਹ ਫਿਰ ਮਸਲਾ ਹੱਲ ਹੋਇਆ ਤੇ ਫਿਰ ਫੋਨ ਦੀ ਕੰਪਲੇਂਟ ਲਿਖਾਈ ਆਪਾਂ।
ਕਿੰਨੀ ਕੀਮਤ ਦਾ ਫੋਨ ਸੀ ਭਾਜੀ?
ਕੀ ਕੰਮ ਕਰਦੇ ਤੁਸੀਂ?
ਕੀਮਤ ਸਰ ਤਰਤਾਲੀ ਹਜ਼ਾਰ ਰੁਪਈਏ ਦਾ ਸੀ।
ਕੀ ਕੰਮ ਕਰਦੇ ਤੁਸੀਂ?
ਮੇਰਾ ਡਿਲੀਵਰੀ ਦਾ ਸੀ।
ਛੱਬੀ ਆਕਾਸ਼ਦੀਪ।
ਤੁਹਾਡੀ ਫਿਰ ਨੌਕਰੀ ਤੇ ਵੀ ਬੰਦ ਕੀਤੀ ਫਿਰ?
ਨੌਕਰੀ ਵੀ ਸਰ ਗਈ ਜੀ।
ਤੇ ਹੁਣ ਅੱਜ ਮਿਲ ਗਿਆ ਫੋਨ?
ਹਾਂਜੀ, ਤੀਹ ਤੱਕ ਆ ਜਾਓ ਜੀ।
ਫੋਨ ਮਿਲ ਗਿਆ ਸਰ, ਬਹੁਤ ਖੁਸ਼ੀ ਆ।
ਜੋਤੀ ਬਾਲਾ, ਪ੍ਰਵੀਨ ਰਿਆਜ਼, ਸਤਾਈ, ਅਠਾਈ, ਉਨੱਤੀ, ਤੀਹ।
ਜਿੱਥੋਂ ਅਸੀਂ ਫੜ ਫੁੜ ਕੇ ਪੈਸੇ ਚੱਕੇ ਆ, ਉਹ ਫੋਨ ਵੇਚ ਕੇ ਪੈਸੇ ਦੇਵਾਂਗੇ ਸਰ ਉਹਨਾਂ ਨੂੰ।
ਕੀ ਕਹਿਣਾ ਚਾਹੋਗੇ ਬਟਾਲਾ ਪੁਲਿਸ ਦੇ ਇਸ ਉਪਰਾਲੇ ਬਾਰੇ?
ਹਾਂਜੀ ਹਾਂਜੀ, ਜਲਦੀ ਆਈ ਜਾਓ ਜੀ।
ਨਹੀਂ ਨਹੀਂ, ਬਹੁਤ ਬਹੁਤ ਧੰਨਵਾਦ ਬਟਾਲਾ ਪੁਲਿਸ ਦਾ, ਸਾਨੂੰ ਸਾਈਬਰ ਕ੍ਰਾਈਮ ਵਾਲਿਆਂ ਦਾ, ਉਹਨਾਂ ਨੇ ਫੋਨ ਸਾਨੂੰ ਲੱਭ ਕੇ ਦਿੱਤਾ, ਕਿਉਂਕਿ ਅਸੀਂ ਬਹੁਤ ਉਸ ਟਾਈਮ ਹੁੰਦਾ ਕਿ ਜਿਵੇਂ ਫੋਨ ਗਵਾਚ ਜੇ, ਬੜਾ ਹੁੰਦਾ ਕਿ ਕਿੱਥੋਂ ਪੈਸੇ ਇਕੱਠੇ ਕ- ਕਰਾਂਗਾ, ਕਿਹਨੂੰ ਕੰਪਲੇਨ ਲਿਖਾਈਏ।
ਟੋਕਨ ਨੰਬਰ ਤੀਹ ਤੱਕ ਆ ਜਾਓ ਜੀ। ਹਾਂਜੀ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ ਤੱਕ ਆ ਜਾਓ ਜੀ।
ਉਹ ਨਾਲੇ ਇੱਥੇ ਅਸੀਂ ਪਾਰਸਲ ਦਿੰਦੇ ਹਾਂ ਥਾਣੇ 'ਚ, ਤੇ ਉਹਨਾਂ ਨੇ ਸਾਨੂੰ ਦੱਸਿਆ ਕਿ ਮੈਂ ਉਹਨਾਂ ਨੂੰ ਦੱਸਿਆ ਸੀ ਤੇ ਕਹਿੰਦੇ ਅੰਦਰ ਕੰਪਲੇਨ ਲਿਖਾ ਦਿਓ।
ਮਨਿੰਦਰ ਸਿੰਘ, ਗੁਰਵਿੰਦਰ ਸਿੰਘ।
ਬਹੁਤ ਬਹੁਤ ਧੰਨਵਾਦ।
ਸਟੇਜ ਦੇ ਵਿੱਚ ਅਸੀਂ ਅੱਜ ਹੀ ਮੋਬਾਈਲ ਫੋਨਸ ਡਿਸਟ੍ਰੀਬਿਊਟ ਕਰ ਰਹੇ ਨੇ। ਤਾਂ ਪਿਛਲੇ ਮਹੀਨੇ ਦੇ ਵਿੱਚ ਕਰੀਬਨ ਅ, ਵੀਹ ਲੱਖ ਦੇ ਇੱਕ ਸੌ ਵੀਹ ਫੋਨ ਅਸੀਂ ਲੋਕਾਂ ਨੂੰ ਡਿਸਟ੍ਰੀਬਿਊਟ ਕਰ ਲਏ ਸੀਗੇ। ਉਸ ਤੋਂ ਬਾਅਦ ਲੋਕਾਂ ਨੂੰ ਅਵੇਅਰਨੈਸ ਵੀ ਆ ਗਈ, ਕਾਫੀ ਸਾਰੇ ਲੋਕਾਂ ਨੇ ਅਪਰੋਚ ਕਰ ਲਿਆ। ਐਂਡ ਅਗੇਨ ਇੱਕ ਮ- ਮਹੀਨੇ ਦੇ ਵਿੱਚ ਹੁਣ ਅਸੀਂ ਇੱਕ ਸੌ ਤੀਹ ਮੋਬਾਈਲ ਜਿਹੜੇ ਹੈ ਉਹ ਲੋਕਾਂ ਦੇ ਰਿਕਵਰ ਕਰ ਲਏ। ਤਾਂ ਇਹਦੇ ਵਿੱਚ ਲੋਕਾਂ ਦੇ ਇਮੋਸ਼ਨਸ ਜੁੜਦੇ ਹੈ ਮੋਬਾਈਲ ਫੋਨ ਦੇ ਨਾਲ। ਤਾਂ ਉਹ 'ਚ ਸਾਡੀ ਟੀਮ ਨੇ ਕਾਫੀ ਮਿਹਨਤ ਕਰਕੇ ਇਹ ਜਿਹੜੇ ਇੱਕ ਸੌ ਤੀਹ ਮੋਬਾਈਲ ਫੋਨਸ ਰਿਕਵਰ ਕਰ ਲਏ। ਇਹਨਾਂ ਦੀ ਕੀਮਤ ਮਾਰਕੀਟ ਦੇ ਵਿੱਚ ਕਰੀਬਨ ਬਾਈ ਲੱਖ ਰੁਪਏ ਦੀ ਹੈਗੀ। ਤਾਂ ਇਹਦੇ ਵਿੱਚ ਜਦੋਂ ਅਸੀਂ ਇਹਨਾਂ ਕੋਲੋਂ ਮਤਲਬ ਇਹਨਾਂ ਦੀ ਸਟੋਰੀਜ਼ ਵੀ ਸੁਣ ਰਹੇ ਸੀਗੇ, ਤਾਂ ਇੱਕ ਅਸੀਂ ਬ੍ਰਾਂਡ ਨਿਊ ਜਿਹੜਾ ਆਈਫੋਨ ਹੈ ਉਹ ਰਿਕਵਰ ਕਰ ਲਿਆ ਸੀਗਾ। ਤੋਂ ਬੇਸਿਕਲੀ ਇੱਕ ਡਿਲੀਵਰੀ ਬॉय ਉਹ ਡਿਲੀਵਰੀ ਕਰਨ ਜਾ ਰਿਹਾ ਸੀਗਾ, ਉਹਦੇ ਬੈਗ ਚੋਂ ਡਿੱਗ ਗਿਆ ਸੀਗਾ, ਤਾਂ ਉਹਦਾ ਫੋਨ ਮਿਸਪਲੇਸ ਹੋਇਆ, ਉਸ ਕਰਕੇ ਉਹਨੂੰ ਅ, ਮ- ਨੌਕਰੀ ਤੋਂ ਕੱਢਿਆ ਗਿਆ, ਵਿਚ ਵਾਸ ਵੈਰੀ ਸੌਰੀ। ਤਾਂ ਬਟ ਹੁਣ ਫਿਰ ਅਸੀਂ ਜਿਹੜਾ ਫੋਨ ਰਿਕਵਰ ਕਰਕੇ ਅੱਜ ਉਹਨੂੰ ਅਸੀਂ ਵਾਪਸ ਕਰਤਾ। ਤਾਂ I hope ਕਿ ਉਹਦੀ ਜਿਹੜੀ ਨੌਕਰੀ ਹੈ ਹੁਣ ਉਹਨੂੰ ਵਾਪਸ ਮਿਲ ਜੂਗੀ। ਨਾਲ ਦੇ ਨਾਲ ਇਸੇ ਤਰ੍ਹਾਂ ਇੱਕ ਲੇਡੀ ਦਾ ਪਰਸ ਵੀ ਉਹ ਡਿੱਗ ਗਿਆ ਸੀਗਾ, ਤਾਂ ਉਹ ਕਾਗਜ਼ਾਤ ਜਿਹੜੇ ਹੈਗੇ ਨੇ, ਪੈਸੇ, ਮੋਬਾਈਲ ਫੋਨ, ਸਾਰਾ ਕੁਝ ਹੀ ਅਸੀਂ ਅੱਜ ਇਹਨਾਂ ਨੂੰ ਵਾਪਸ ਵਿੱਚ ਕੰਟੀਨਿਊਸਲੀ ਕਾਲਿੰਗ ਹੁੰਦੀ ਹੈ। ਐਂਡ ਮੋਬਾਈਲ ਫੋਨ ਜਦੋਂ ਸਾਨੂੰ ਅ, ਮਤਲਬ ਪਤਾ ਚੱਲਦਾ ਹੈ ਟੈਕਨੀਕਲੀ, ਤਾਂ ਕਾਫੀ ਸਾਰੇ ਤਾਂ ਡਿਸਟ੍ਰਿਕਟ ਤੋਂ ਬਾਹਰ ਹੁੰਦੇ ਹੈ, ਕੁਝ ਤਾਂ ਸੂਬੇ ਤੋਂ ਵੀ ਬਾਹਰ ਹੁੰਦੇ ਹੈ। ਤਾਂ ਉਹਦਾ ਰੈਗੂਲਰ ਫੋਲੋ ਅਪ ਕਰਨਾ, ਸਾਰਾ ਕੁਝ ਹੀ ਕਰਨਾ, ਤਾਂ ਅ, ਮਤਲਬ ਮਿਹਨਤ ਤਾਂ ਲੱਗਦੀ ਹੈ, ਪਰ ਇਹ ਜਿਹੜਾ ਉਪਰਾਲਾ ਬੜਾ ਨੇਕ ਹੈ। ਤਾਂ ਅਸੀਂ ਅ, ਇਹ ਤਾਂ ਇਹ ਜਾਂ ਤਾਂ ਮਿਸਪਲੇਸ ਉਹਨਾਂ ਦੇ ਹੋਏ ਸੀਗੇ ਜਾਂ ਡਿੱਗ ਗਏ। ਜਿਸ ਤਰ੍ਹਾਂ ਮੈਂ ਡਿਲੀਵਰੀ ਬॉय ਦਾ ਕਹਿ ਰਿਹਾ ਸੀਗਾ ਕਿ ਉਹਦਾ ਮੋਬਾਈਲ ਫੋਨ ਡਿੱਗ ਗਿਆ ਸੀਗਾ, ਤਾਂ ਉਹਦੇ ਵਿੱਚ ਅਸੀਂ ਮਿਸਪਲੇਸ ਮੋਬਾਈਲ ਉਹਨਾਂ ਨੂੰ ਵਾਪਸ ਕਰਦੇ ਹੈ, ਪਰ ਅਸੀਂ ਉਹ ਵੀ ਟਰੇਸ ਕਰਦੇ ਜ- ਜਿਹਦੇ ਵਿੱਚ ਕੋਈ ਚੋਰੀ ਜਾਂ ਸਨੈਚਿੰਗ ਇਸ ਤਰ੍ਹਾਂ ਦਾ ਹੁੰਦਾ ਹੈ, ਫਿਰ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆਪਾਂ ਉਹ ਕਰਦੇ ਹਾਂ। ਨਹੀਂ, ਇਹ ਉਪਰਾਲਾ ਸਾਡਾ ਚੱਲੂਗਾ। ਇਹਦੇ ਵਿੱਚ ਅਸੀਂ ਪਿਛਲੇ ਮਹੀਨੇ ਵੀ ਕਰ ਲਿਆ, ਇਸ ਮਹੀਨੇ ਵੀ ਹੁਣ ਅ, ਅੱਜ ਦੇ ਦਿਨ ਕਰ ਲਿਆ, ਅੱਗੇ ਵੀ ਕਰਾਂਗੇ। ਤਾਂ ਸਾਡੀ ਟੀਮ ਇਹਦੇ 'ਚ ਲੱਗੀ ਹੈ। ਐਂਡ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਦੱਸਣਾ ਵੀ ਅ, ਚਾਹੁੰਦਾ ਕਿ ਜੇ ਕਿਤੇ ਤੁਹਾਡਾ ਮੋਬਾਈਲ ਫੋਨ ਮਿਸਪਲੇਸ ਹੁੰਦਾ ਹੈ, ਗੁੰਮ ਜਾਂਦਾ ਹੈ ਜਾਂ ਸਨੈਚਿੰਗ, ਚੋਰੀ ਜੋ ਵੀ ਹੁੰਦਾ ਹੈ, ਤਾਂ ਬਟਾਲੇ ਦੇ ਵਿੱਚ ਜਿਹੜਾ ਸਾ- ਸਾਡਾ ਸਾਈਬਰ ਪੁਲਿਸ ਸਟੇਸ਼ਨ ਹੈ, ਉੱਥੇ ਰਾਬਤਾ ਅ, ਕਾਇਮ ਕਰ ਲਓ, ਤਾਂ ਉਹਨੂੰ ਆਪਾਂ ਲੱਭ ਕੇ ਤੁਹਾਨੂੰ ਵਾਪਸ ਕਰ ਦੇਵਾਂਗੇ।